118 ਸਾਲਾਂ ਬੇਬੇਤੀ ਹੋ ਗਈ ਮੌਤ ਨੱਚਦਾ ਟੱਪਦਾ ਸ਼ਮਸ਼ਾਨ ਘਾਟ ਪਹੁੰਚਿਆ ਪਰ ਪਰ ਵੇਖੋ ਕਿਵੇਂ ਸ਼ਾਨੋ ਸ਼ੌਕਤ ਦੇ ਨਾਲ ਕੀਤਾ ਗਿਆ ਅੰਤਿਮ ਸੰਸਕਾਰ ਜਲਾਲਾਬਾਦ ਦੇ ਨਜ਼ਦੀਕੀ ਮੰਡੀ ਕੁਬਾਇਆ ਵਿਖੇ 118 ਸਾਲਾਂ ਬੀਬੀ ਦਾ ਦੇਹਾਂਤ ਹੋ ਗਿਆ ਉਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਉਸ ਨੂੰ ਟੋਲ ਦੇ ਦਗੇ ਦੇ ਨਾਲ ਨੱਟ ਕੇ ਸ਼ਮਸ਼ਾਨ ਕੱਢ ਲਿਆ ਜਾਇਆ। ਅਤਿੰਤਿਮ ਸਸਕਾਰ ਕੀਤਾ ਗਿਆ। ਜਾਣਕਾਰ ਦੇ ਮੁਤਾਬਿਕ ਮ੍ਰਿਤਕ ਇੰਦਰੋਬਾਈ ਦੇ 150 ਪਰਿਵਾਰਕ ਮੈਂਬਰ ਹੈ ਅਤੇ ਉਹਨਾਂ ਦੀ ਵੱਡੀ ਬੇਟੀ ਦੀ ਉਮਰ ਕਰੀਬ 80 ਸਾਲ ਹੈ ਅਤੇ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਇੰਦਰੋਬਾਈ ਨੇ ਪੰਜਵੀਂ ਵਾਰ ਪੋਟ ਪਾਈ ਸੀ ਐਸ ਮੋਕੇਂਦਰ 22 ਦੇ ਪੋਤੇ ਵਿਨਾਸ਼ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਸ ਦੀ ਦਾਦੀ ਦੀ ਆਖਰੀ ਇੱਛਾ ਸੀ ਕਿ ਜਦੋਂ ਵੀ ਉਸ ਦੀ ਮੌਤ ਹੋਵੇ ਤਾਂ ਟੋਲ ਦੀ ਤਾਲ ਤੇ ਉਸ ਦਾ ਅੰਤਿਮ ਸੰਸਕਾਰ ਪੂਰੇ ਸ਼ਾਨੋ ਸ਼ੌਕਤ ਦੇ ਨਾਲ ਕੀਤਾ ਜਾਏ ਕਿਉਂਕਿ ਉਸ ਦੀ ਜਿੰਨੀ ਉਮਰ ਹੈ ਉਥੇ ਕੋਈ ਕਰਮਾ ਵਾਲਾ ਹੀ ਪਹੁੰਚਦਾ ਹੈ ਕਿਨਾਈ ਜੀ ਤੋਂ हां मेरा नाम मास्टर मंगल सिंह आज ਜਿਹਨਾਂ ਜਿਹੜੇ ਪੂਰੇ ਹੋਏ ਆ ਮਾਤਾ ਜੀ ਕੀ ਨਾਂ ਸੀ ਇਹਨਾਂ ਦਾ ਤੁਹਾਡਾ ਕੀ ਰਿਸ਼ਤਾ ਹੈ ਹਾਂਜੀ ਇਹਨਾਂ ਦਾ ਨਾਂ ਇੰਦਰੋ ਬਾਈ ਇਹ ਸਾਡੇ ਦਾਦੀ ਜੀ ਸੀ ਜੀ ਹਾਂਜੀ ਕਿੰਨੇ ਸਾਲ ਦੇ ਇਹ ਲਗਭਗ 118-20 ਦੇ ਕਰੀਬ ਥੋੜਾ ਦੱਸੋਗੇ ਮਾਤਾ ਜੀ ਬਾਰੇ ਜਹਾਂ ਗਦੋਂ ਦਾ ਇੱਥੋਂ ਦਾ ਜਨਮ ਸੀ ਕਿੱਥੋਂ ਦਾ ਪਿੱਛੋਂ ਪਾਕਿਸਤਾਨ ਦਾ ਜਨਮ ਸੀ ਇਹਨਾਂ ਦਾ ਜੀ ਮੇਰੇ ਡੈਡੀ ਦੱਸਦੇ ਹੁੰਦੇ ਸੀ ਪਿੱਛੇ ਇਹਨਾਂ ਪਾਕਿਸਤਾਨ ਸਾਡੇ ਉੱਥੇ ਰੋਲ ਰਾਏਸਿਕ ਪਿੰਡ ਸੀ ਨੋ ਇਹਨਾਂ ਦਾ ਜਰਾਂ ਪੇਸ਼ਾ ਵੀ ਲੱਗਿਆ ਸੀ ਇਹ ਉੱਥੇ ਮਤਲਬ ਉਸੀ ਮੈਰਿਟ ਸੀ ਤੇ ਜਦੋਂ 1947 ਵੰਡ ਤੋਂ ਬਾਅਦ ਭਾਰਤ ਆਏ ਅਸੀਂ ਪੰਜਾਬ ਆਏ ਆ ਤਾਂ ਇਹਨਾਂ ਦੇ ਨਾਲ ਸਾਡੀ ਵੱਡੀ ਪਵਾਜੀ ਲਗਭਗ 16 ਸਾਲ ਦੇ ਸੀ ਉਹ ਨਾਲ ਸੀ ਤਾਂ ਇੱਕ ਬੜੇ ਵੱਡੇ ਕਾਫਲੇ ਦੇ ਤੌਰ ਤੇ ਅਸੀਂ ਪੰਜਾਬ ਆਏ ਸੀ ਉੱਥੇ ਹਾਂਜੀ 47 ਦੀ ਵੰਡ ਦਾ ਸਮਾਂ ਮਤਾ ਹੀ ਨੇ ਵੇਖਿਆ ਸੀ ਇਹ ਕਾ ਪੂਰੇ ਵਹਿ ਸੀ ਮੈਰਿਟ ਸੀ ਕੁਝ ਨਹੀਂ ਕੋਈ ਗੱਲਾਂ ਤੁਹਾਨੂੰ ਹਾਂਜੀ ਪੂਰੀਆਂ ਪੂਰੀਆਂ ਗੱਲਾਂ ਪਾਕਿਸਤਾਨ ਦੇ ਕਿਵੇਂ ਸਾਡੇ ਪਿੱਛੇ ਜਾ ਕੇ ਸਾਡੇ ਇਹਨਾਂ ਦੇ ਡੇਢ ਹੀ ਲੱਗੇ ਉਹ ਪਿੰਡ ਦੇ ਨੰਬਰਦਾਰ ਸੀ ਸਹਬੇ ਕਾ ਪਿੰਡ ਸਭ ਤੋਂ ਵੱਡਾ ਪਿੰਡ ਸੀ ਨੌ ਪਿੰਡਾਂ ਚ ਜਰਾਮ ਪੇਸ਼ਾ ਲੱਗਿਆ ਉੱਥੇ ਜਦੋਂ ਅੰਗਰੇਜ਼ਾਂ ਨੇ ਜਰਾਮ ਪੇਸ਼ਾ ਲਾਇਆ ਤਾਂ ਉਹ ਸਾਰੀਆਂ ਗੱਲਾਂ ਦੱਸਦੇ ਸੀ ਫਿਰ ਜਿਵੇਂ ਅਸੀਂ ਵੰਡ ਤੋਂ ਬਾਅਦ ਜਿਵੇਂ ਲੁੱਟਾਂ ਖੋਹਾਂ ਜਾਂ ਕਤਲ-ਫਕਤਲੇ ਆਮ ਹੋਇਆ ਤਾਂ ਇਹ ਨੌ ਪਿੰਡ ਜਿਹੜੇ ਹੈਗੇ ਸੀ ਇੱਕ ਕਾਫਲੇ ਦੇ ਰੂਪ ਵਿੱਚ ਆਏ ਸੀ ਜਿਵੇਂ ਇੱਕ ਵੱਡਾ ਕਾਫਲਾ ਕਾਫਲੇ ਦੇ ਆਲੇ ਦੁਆਲੇ ਘੋੜਿਆਂ ਦੇ ਜਿਹੜੀ ਸੁਰੱਖਿਆ ਉਹ ਸਾਰਾ ਕੰਮ ਸਾਰੀਆਂ ਗੱਲਾਂ ਦੱਸਦੇ ਸੀ ਸਾਡੇ ਤਾਂ ਲੂ ਕੰਡੇ ਖੜੇ ਹੋ ਜਾਂਦੇ ਭਾਜੀ ਸੁਣ ਕੇ ਉਹਨਾਂ ਦੀ ਉਮਰ ਕਿੰਨੀ ਹੋਈ ਹਾਂ ਲਗਭਗ 118-20 ਸਾਲ ਤੁਮ ਕਹਤੇ ਮਾਤਾ ਹੀ ਨੇ ਕੋਈ ਅੰਤਮ ਇੱਛਾ ਉਹਦੀ ਜ਼ਾਹਰ ਕੀਤੀ ਸੀ ਕਿ ਇਹ ਰਿਵਾਜ ਹੈਗਾ ਹਾਂ ਨਹੀਂ ਇਹਨਾਂ ਇੱਛਾ ਜ਼ਾਹਰ ਕੀਤੀ ਸੀ ਕਿ ਜਦੋਂ ਮੈਂ ਪੁੱਤ ਜਾਵਾਂ ਤਾਂ ਮੈਨੂੰ ਪੂਰੇ ਵਾਜੇ ਗੱਜਾਂ ਤੋੜਿਆ ਜਾਵੇ ਮੈਂ ਪੂਰਾ ਆਪ ਦਾ ਜਿਹੜਾ ਹੈਗਾ ਪਰਿਵਾਰ ਜਿਹੜਾ ਵੇਖ ਚੁੱਕਿਆ ਸਾਰੇ ਖੁਸ਼ ਨੇ ਸਾਰੇ ਹੈਗੇ ਖੁਸ਼ ਨੇ ਆਪਣੇ ਆਪਣੇ ਕੰਮ ਤੇ ਲੱਗੇ ਹੋਏ ਨੇ ਤਾਂ ਜਿਹੜੀ ਸਾਡੇ ਪੂਆ ਨੇ ਉਹਨਾਂ ਦੇ ਬੱਚੇ ਜਿਹੜੇ ਸਾਡੇ ਚਾਚੇ ਤਾਹੇ ਬੱਚੇ ਸਾਰੇ ਆਪਣੇ ਆਪਣੇ ਕੰਮ ਕਾਰ ਕਰ ਲੱਗੇ ਹੋਏ ਨੇ ਤੇ ਬੜੇ ਦਾਦੀ ਜੀ ਖੁਸ਼ ਸੀ ਕਿੰਨੇ ਜਿਹੜਾ ਹੈਗਾ ਮੈਂਬਰ ਰਹੇਗੇ ਆ ਟੋਟਲ ਪਰਿਵਾਰ ਦੇ ਜੇ ਗੱਲ ਕੀਤੀ ਜਾਵੇ ਹਾਂ ਜੀ ਅਸੀਂ ਦਾਦੇ ਦੇ ਪਰਿਵਾਰ ਦੀ ਗੱਲ ਕੀਤੀ ਪਹਿਲਾਂ ਗੱਲ ਕਰ ਚੁੱਕੇ ਆ 200 ਤੇ ਪੂਆ ਦੇ ਪਰਿਵਾਰ ਦੀ ਗੱਲ ਕਰੀ ਤਾਂ ਫਿਰ ਤਾਂ ਕਾਫੀ ਲਗਭਗ ਲੰਬਾਈ ਲੰਬਾ ਹੋਏ ਆ ਤਾਂਜਾ ਕਿੰਨੇ ਆ ਤਾਂਜਾ ਜੀ ਫਿਰ ਆਪਾਂ ਜੇ ਉਧਰ ਦੀ ਗੱਲ ਕਰੀ ਤਾਂ ਪੂਆ ਦੇ ਪੋਤਰੇ ਪੋਤਰੀਆਂ ਫਿਰ ਤਾਂ ਲੰਬਾ ਹੋ ਜਾਂਦਾ ਲਗਭਗ 7-800000 ਰੁਪਏ ਹੋ ਸਕਦਾ ਇਹਦਾ ਲੰਮਾ ਪਰਿਵਾਰ ਹਾਂ ਜੀ ਇਹਦਾ ਲੰਮਾ ਪਰਿਵਾਰ ਵਧੀਆ ਉਮਰ ਪੋਕੇ ਵਧੀਆ ਉਮਰ ਪੋਕੇ ਬਹੁਤ ਖੁਸ਼ ਹੋ ਕੇ ਗਿਆ ਲਾਸਟ ਲਾਸਟ ਤੱਕ ਬੜੇ ਵਧੀਆ ਆਪਦੀ ਤੁਰਦੇ ਫਿਰਦੇ ਚਤੁਰਦੇ ਫਿਰਦੇ ਕੋਈ ਇੱਕ ਗੋਲੀ ਇਹ ਉਹਨਾਂ ਨੇ ਆਪਦੀ ਅੰਤਮ ਇੱਛਾ ਜ਼ਾਹਰ ਕੀਤੀ ਸੀ ਵੀ ਮੈਨੂੰ ਇਦਾਂ ਵਿਦਾਈ ਹਾਂ ਮੈਨੂੰ ਇਦਾਂ ਵਿਦਾਈ ਕੀਤੀ ਜਾਵੇ ਤਾਂ ਸਾਡਾ ਫਰਜ਼ ਵੀ ਬਣਦਾ ਕਿਉਂਕਿ ਸਾਡੇ ਦਾਦੀ ਜੀ ਸਾਨੂੰ ਬਹੁਤ ਪਿਆਰ ਕਰਦੇ ਛੋਟੇ ਹੁੰਦੇ ਤਾਂ ਸਾਨੂੰ ਪਾਲਿਆ ਪੋਸਿਆ ਨਾ ਤਾਂ ਸਾਨੂੰ ਬੜੀ ਹਰ ਜਗ੍ਹਾ ਤੇ ਸਾਨੂੰ ਇਨਾ ਮਤਲਬ ਗਾਈਡ ਕੀਤਾ ਕਿ ਇੱਥੇ ਪੁੱਤ ਇੰਜ ਕਰਨਾ ਹੈ ਇੱਥੇ ਇੰਜ ਕਰਨਾ ਤਾਂ ਬਹੁਤ ਮੋਹ ਪਿਆਰ ਰੱਖਦੇ ਸਾਡੇ ਨਾਲ ਅੱਜ ਗਮ ਹੈ ਕਿ ਖੁਸ਼ੀ ਹੈ ਹਾਂ ਵੇਖੋ ਭਾਜੀ ਗਮ ਤਾਂ ਜਦੋਂ ਕੋਈ ਤੁਰਦਾ ਪਰਿਵਾਰ ਦਾ ਮੈਂਬਰ ਜਾਂਦਾ ਗਮ ਤਾਂ ਹੁੰਦਾ ਹੀ ਹੈ ਪਰ ਖੁਸ਼ੀ ਇਸ ਗੱਲ ਦੀ ਹੈ ਵੀ ਇੰਨੀ ਵੱਡੀ ਉਮਰ ਹੰਢਾ ਕੇ ਹੈਲਦੀ ਹੋ ਕੇ ਸਿਹਤਮੰਦ ਸੀ ਤਾਂ ਨਿਰੋਗ ਸੀ ਹਨ ਨਿਰੋਗ ਸੀ ਬਦ ਦੋਨੇ ਚੀਜ਼ਾਂ ਰਲੀਆਂ ਹੈ ਗਮ ਵੀ ਹੈਗਾ ਤੇ ਖੁਸ਼ੀ ਵੀ ਗਮ ਵੀ ਹੈ ਖੁਸ਼ੀ ਕੀ ਨਾਮ ਹੈ ਮੇਰਾ ਮਾਸਟਰ ਮੰਗਲ ਸਿੰਘ ਪਾਇਆ ਮਾਸਟਰ ਹੋ ਤੁਸੀਂ ਹਾਂਜੀ ਮੈਂ ਟੀਚਰ ਹਾਂ ਮਿੰਨ 25 ਸਾਲ ਹੋ ਗਏ ਜੋਬ ਇਸ ਹੈਨ ਤ ਬੜੇ ਖੁਸ਼ ਹੁੰਦੇ ਸੀ ਬੜੇ ਜਦੋਂ ਮਿਲਣਾ ਜਾ ਕੇ ਤਾਂ ਬਹੁਤ ਹੀ ਖੁਸ਼ ਹੁੰਦੇ ਸੀ ਉਹ ਇਹਨਾਂ ਕਹਿੰਦੇ ਸੀ ਵੀ ਚਲੋ ਅੱਜ ਤੁਹਾਡੇ ਭਰਾ ਹੈਗੇ ਨੇ ਆਪਾਂ ਮਿਲ ਕੇ ਰਸਤੇ ਅਸੀਂ ਰਹਿੰਦੇ ਹਾਂ ਰਲ ਮਿਲ ਕੇ ਐ ਹੋਜੀ ਕੋਈ ਗੱਲ ਹੀ ਨਹੀਂ ਸਾਡੇ ਚ ਕਦੇ ਕੋਈ ਠੀਕ ਹੈ ਥੈਂਕ ਯੂ ਬਲਵੀਰ ਸਿੰਘ ਜੀ ਰਾਜਸਥਾਨ ਰਾਜਸਥਾਨ ਤੋਂ ਆਏ ਜੀ ਅੱਛਾ ਇਹਨਾਂ ਦੀ ਗੁੱਡੀ ਮੇਰੇ ਵਿਆਹ ਹੀ ਹੋਈ ଥି ਤੇ ਮਤਲਬ ਪਹਿਲਾਂ ਇਹ ਰਿਸ਼ਤਾ ਨਹੀਂ ਕਰਦੇ ਸੀ ਵੀ ਦੂਰ ਹੈ ਰਾਜਸਥਾਨ ਜੀ ਪਾਣੀ ਹੈ ਨਹੀਂ ਕੁਝ ਨਹੀਂ ਉੱਥੇ ਹੁਣ ਜਾਂਦੇ ਆ ਤਾਂ ਬੜੇ ਖੁਸ਼ ਹੁੰਦੇ ਸੀ ਕਿ ਮੇਰੀ ਕੁੜੀ ਇਹ ਸਭ ਤੋਂ ਸੂਹੀ ਹੈ ਤੇ ਨਾ ਸਾਡੇ ਪਰ ਕਰ ਜਨਸ਼ਾ ਨਹੀਂ ਪਤਾ ਨਹੀਂ ਕੋਈ ਵੀ ਅਸੀਂ ਆਦੇ ਮੈਂਬਰ ਹੁਣ ਮੇਰੀ ਗੁਡੀਆਂ ਆਈ ਹੈ 25 ਵੀ ਸਾਰੇ ਨਸ਼ੇ ਪੱਤੇ ਤੋਂ ਮੁਕਤ ਹੈ ਸਾਨੂੰ ਬੜਾ ਪਿਆਰ ਕਰਦੀ ਸੀ ਵੀ 25 ਦਿਨ ਮੈਂ ਪਹਿਲਾ ਆਇਆ ਸੀਗਾ ਤੇ ਮੈਨੂੰ ਕਹਿੰਦੀ ਬਲਵੇਸ ਹੈ ਇੱਥੇ ਨੇੜੇ ਮੇਰੇ ਕੋਲ ਵਹਜਾ ਹੂੰ ਕਹਿੰਦੀ ਮੈਂ ਨਾ ਆਪਣੇ ਘਰੇ ਜਾਣਾ ਹੈ ਮੈਨੂੰ ਲੇਟ ਹੋਈ ਜਾਂਦੀ ਹੈ ਹੂੰ ਤੇ ਕਿੰਨੀਆਂ ਵਾਰੀ ਕਿਹਾ ਸੀ ਕਿ ਮੈਂ ਘਰ ਜਾਣਾ ਤੇ ਮੈਂ ਲੇਟ ਹੋਈ ਜਾਂਦੀ ਹੈ ਵੇਖੋ ਜੀ ਬਹੁਤ ਵਧੀਆ ਸੀ ਪਿਆਰ ਬਹੁਤ ਕਰਦੀ ਸੀ ਸਾਨੂੰ ਸਾਰੇਆਂ ਇਹਨਾਂ ਦੀ ਗੁੱਡੀਆਂ ਸੀ ਸੱਤ ਤਿੰਨ ਮੇਰੇ ਘਰ ਦੇ ਤੋਂ ਵੱਡੀਆਂ ਸੀ ਤੇ ਨਹੀਂ ਛੋਟੀਆਂ ਸੀ ਗਿਆ ਤੇ ਉਹ ਸਾਰੇ ਮਿਲ ਕੇ ਆਂਦੀ ਸੀ ਤਾਂ ਮਉਣ ਦੀ ਤਮੰਨਾ ਸੀ ਗੁੱਡੀਆਂ ਦੇ ਵਿਆਹ ਤੇ ਜਾ ਕੇ ਆਈ ਹੈ ਤੇ ਬੜੀ ਖੁਸ਼ ਹੋਈ ਹੈ ਚਲਦੇ ਫਿਰਦੇ ਸੀ ਬਿਲਕੁਲ ਚਲਦੇ ਫਿਰਦੇ ਸੀ ਆ ਮੈਂ 10 ਮਹੀਨਾ 20 ਦਿਨ ਤਾਂ ਥੋੜਾ ਕੰਮ ਹੁੰਦਾ ਹੀ ਆ ਬਾਕੀ ਆ ਦੀ ਜਾਂਦੀ ਚਲਦੇ ਫਿਰਦੇ ਦੀ ਕੰਮ ਕਰਨੀ ਸੀ ਤੇ ਮੇਰੇ ਪੋਤੇ ਕਹਿੰਦੇ ਮਮਾ ਬਹਿ ਜਾ ਸਾਨੂੰ ਲੋਕ ਕੀ ਕਹਿੰਦਾ ਮੈਂ ਕਿਹਾ ਵੇਖੋ ਸਿਹਤ ਸਹੀ ਹੈ ਆਪਰੇ ਹੱਥ ਨਾਲ ਖਾਂਦੀ ਸੀ ਆਪਰੇ ਹੱਥ ਨਾਲ ਸਬਜ਼ੀ ਕੱਟਣੀ ਸਬਜ਼ੀ ਬਣਾਣੀ ਸਾਨੂੰ ਆਪ ਦੇ ਹੱਥ ਨਾਲ ਦੇਣਾ ਵੀ ਸਾਡੇ ਇੰਨੇ ਰਿਸ਼ਤੇ ਦਾ ਦਰੂਜ ਚੱਲ ਕੇ ਆਇਆ ਹੈ ਤਾਂ ਬੜੇ ਖੁਸ਼ੀ ਸਾਡੇ ਨਾਲ ਹੈ ਉਹਨਾਂ ਇਸ ਗੱਲ ਦਾ ਹੈ ਤਾਂ ਵੀ ਇੱਕ ਤਰ੍ਹਾਂ ਦਾ ਦੁੱਖ ਰਹਿੰਦਾ ਹੀ ਹੈ ਵੀ ਮਾਂ ਤੇ ਜਾਵੇ ਤਾਂ ਮਾਂ ਪਿਓ ਘਰ ਦਾ ਤਾਲਾ ਹੁੰਦਾ ਹੈ ਬੈਠਾ ਹੋਵੇ ਤਾਂ ਬੱਚਾ ਕਿਤੇ ਮਰਜ਼ੀ ਜਾ ਸਕਦਾ ਹੈ ਕਿ ਕੋਈ ਰਿਸ਼ਤੇਦਾਰਾਂ ਨਾਲ ਉੱਥੇ ਬੈਠ ਜਾਂਦਾ ਵੀ ਵੱਡੇ ਬਜ਼ੁਰਗ ਬੈਠੇ ਆ ਹੁਣ ਛੋਟਿਆਂ ਦੀ ਜ਼ਿੰਮੇਵਾਰੀ ਛੱਟ ਗਈ ਹੈ ਉਹ ਆਪੀ ਜਿਨਵਾਣਗੇ ਜੀ ਧੰਨਵਾਦ ਇন্দ্রੋ ਭਾਈ ਜੀ ਇੰਦਰਾ ਭਾਈ ਕਿੰਨੀ ਉਮਰ ਹੋ ਗਈ ਸੀ 110 110 ਪਲਸ ਹੀ ਹੈ ਲਗਭਗ ਇੱਕ ਤੋਂ ਬਾਅਦ ਅਸੀਂ ਬਹੁਤ ਕਿਸਮਤ ਵਾਲੇ ਹੈ ਕਿ ਮੇਰੇ ਨਾਲ ਸਭ ਤੋਂ ਜ਼ਿਆਦਾ ਇਸ ਵਾਲੇ ਇਸ ਤੋਂ ਬਾਅਦ ਇੱਕ ਇੱਕ 10 ਦੇ ਲਗਭਗ ਇੱਕ ਹੋਰ ਮਾਤਾ ਜੀ ਬੈਠੇ ਹੂੰ ਕਿਉਂਕਿ ਅੱਜ ਸਾਨੂੰ ਮੌਕਾ ਮਿਲਿਆ ਉਹਨਾਂ ਦੇ ਦਰਸ਼ਨ ਕਰਨ ਦਾ ਬਹੁਤ ਵਧੀਆ ਗੱਲ ਹੈ ਜੇ ਨਹੀਂ ਜੇ ਬੱਚੀ ਜਾਣਾ ਬਹੁਤ ਹੀ ਜੀ ਤਾਂ ਕਿਸਮਤ ਵਾਲੇ ਪਿੰਡ ਨੇ ਜਿੱਥੇ ਇੰਨੇ ਬਜ਼ੁਰਗ ਬੈਠੇ ਨੇ ਹੂੰ ਇੰਨੇ ਇੰਨੇ ਉਮਰ ਭੋਗ ਕੇ 118 ਅੱਜ ਦੇ ਸਮੇਂ 'ਚ ਤਾਂ ਪੋਸੀਬਲ ਹੀ ਨਹੀਂ ਹੈਗਾ ਨਾ ਨਾ ਜੀ ਵੱਧ ਤੋਂ ਵੱਧ 50 55 ਦੀ ਵਿੱਚ ਹੀ ਰੇਂਜ ਆ ਅੱਜਕੱਲ ਤਾਂ ਯੂਥ ਚੱਲਿਆ ਜੀ ਇਹ ਤਾਂ ਮਾਲਕ ਦੀ ਹੈ ਬਾਕੀ ਬਜ਼ੁਰਗਾਂ ਦਾ ਬਹੁਤ ਅਸੀਂ ਲੱਕੀ ਪਿੰਡ ਹੈ ਸਾਡਾ ਵੀ ਇੱਕ ਕੇਸ ਤੋਂ ਬਾਅਦ ਸਾਡੇ ਬਜ਼ੁਰਗ ਇੱਕ ਹੋਰ 110 ਪਲੱਸ ਦੇ ਲਗਭਗ ਬੈਠੇ ਨੇ ਹੂੰ ਇਹ ਤਾਂ ਬਹੁਤ ਖੁਸ਼ਕਿਸਮਤ ਵਾਲਾ ਹੈ ਤਾਂ ਦਰਸ਼ਨ ਕਰਕੇ ਅੱਜ ਬਹੁਤ ਮਿਲਿਆ ਚਲੋ ਪ੍ਰਮਾਤਮਾ ਸਾਰਿਆਂ ਦੇ ਦੁਨੀਆ ਦੇ ਹੈ ਜੀ ਕੀ ਕਹਿਣਾ ਚਾਹੋਗੇ ਜੀ ਅਸੀਂ ਕਹਿਣਾ ਚਾਹਣਾ ਹੈ ਮਾਤਾ ਜੀ ਰਾਣੀ ਜੀ ਦੀ ਯੰਬਰ ਬਹੁਤ ਲੰਬੀ ਗਈ ਹੈ ਇੱਕ ਯੂਰਗਰ ਬੈਠਦਾ ਸਕਾ ਕੋਹਿੰਦੀ ਵੀ 110 ਸਾਲ ਉਮਰ ਹੈ ਅੱਜ ਤੁਸੀਂ ਪਰ ਟੋਲ ਖੁਸ਼ੀ ਨਾਲ ਖੁਸ਼ੀ ਮਨਾ ਰਹੇ ਹੋ ਜੀ ਜੀ ਬਜ਼ੁਰਗੋ ਕਿੰਨੀ ਤੁਹਾਡੀ ਉਮਰ ਕਿੰਨੀ ਹੋ ਗਈ ਮੇਰੀ 80 ਸਾਲ ਹੋ ਗਈ 80 ਸਾਲ 118 ਸਾਲ ਉਮਰ ਬਹੁਤ ਹੁੰਦੀ ਹੈ ਹਾਂ ਬੜੀ ਹੁੰਦੀ ਹੈ ਤੇ ਇਹ ਖੁਸ਼ੀ ਵੀ ਹੈ ਇਸ ਗੱਲ ਦੀ ਵੀ ਇੰਨੀ ਉਮਰ ਭੋਕੇ ਗਿਆ ਬੰਦਾ ਖੁਸ਼ੀ ਵੀ ਹੈ ਹਾਂ ਬਹੁਤ ਖੁਸ਼ੀ ਬਹੁਤ ਹੁੰਦੀ ਉਮਰ ਇੰਨੀ ਬਹੁਤ ਜੀ ਇਹ ਇਹ ਰਿਵਾਜ ਹੈ ਜੀ ਪਿੰਡ ਵਿੱਚ ਮਤਲਬ ਕਿ ਜਦੋਂ ਕੋਈ ਜਿਆਦਾ ਉਮਰ ਭੋਕੇ ਜਾਂਦਾ ਫਿਰ ਇਸ ਤਰ੍ਹਾਂ ਹੀ ਉਹਨੂੰ ਜਿਹੜਾ ਹੈਗਾ ਅੰਤਿ ਵਧਾਈ ਦਿੱਤੀ ਜਾਂਦੀ ਵਧਾਈ ਦਿੱਤੀ ਜਾਂਦੀ ਅਜੇ ਇਸ ਤਰੀਕੇ ਨਾਲ ਹਾਂ ਠੀਕ ਹੈ ਜਰਵਾਜ ਹਾਂਜੀ ਹਾਂਜੀ ਇਹ ਕੋਈ ਵੀ ਇਦਾਂ ਦਾ ਹੁੰਦਾ ਹੈ ਖੁਸ਼ੀ ਦਾ ਮੌਲ ਹੈ ਜੀ ਕਿਸਮਤ ਨਾਲ ਹੀ ਹੁੰਦਾ ਹੈ ਸਭ ਬੀਨੀ ਉਮਰ ਪੋਗ ਲਈ ਹੈ ਠੀਕ ਹੈ ਤੇ ਫਿਰ ਉਹਨਾਂ ਨੂੰ ਵੱਡੀ ਖੁਸ਼ੀ ਕੀ ਹੋਏਗੀ ਇਸ ਤੋਂ ਵੱਡੀ ਕੀ ਹੋ ਸਕਦੀ ਸਭ ਕੁਛ ਇਸ ਤੋਂ ਵੱਡੀ ਖੁਸ਼ੀ ਹੋਏਗੀ ਜੀ ਇੰਦੇ ਮਾਤਾ ਦੇ ਬਜ਼ੁਰਗ ਹੈਗੇ ਸੇ ਉਮਰ ਹੋ ਗਈ ਪੋਤੀਆਂ ਪੋਤਰਿਆਂ ਪਰੋਤੜਿਆਂ ਵਾਲੇ ਹੋ ਗਏ ਤੇ ਇਹ ਸੰਸਕਾਰ ਨਾਲ ਚੋੜਵਾਜਾਂ ਦੇ ਨਾਲ ਨਿਆਂ ਦਾ ਇਹ ਸੰਸਕਾਰ ਕਰਨਾ ਹੂੰ ਦੇਖੋ ਸਾਡੀ ਪੀੜ੍ਹੀ ਵਾਸੀ ਦੇਖਣ ਨੂੰ ਇਹ ਚੀਜ਼ਾਂ ਮਿਲਿਆ ਨੇ ਕਿ ਇਹ ਚੀਜ਼ਾਂ ਅੱਜ ਕੱਲ ਮਿਲਦੀਆਂ ਕਿੱਥੇ ਆ ਜੀ ਹੂੰ ਬਸੁਰਗ ਬਹੁਤ ਹੈ ਠੀਕੇ ਪੰਜਾਬ ਦੇ ਕਿਤੇ ਕੋਨੇ-ਗੋਨੇ ਤੇ ਮਿਲਦਾ ਹੈ ਇਹ ਚੀਜ਼ਾਂ ਪਰ ਦੇਖੋ 99 ਸਾਡੇ ਪਿੰਡ ਵਿੱਚ ਹੈਗੇ ਆ ਅਸੀਂ ਦੇਖ ਹਾਂਜੀ ਹਾਂਜੀ ਹੂੰ ਆਟ ਜਿੱਥੇ ਇੰਨੀ ਉਮਰ ਕੋਈ ਬਤੀਤ ਕਰਕੇ ਇਸ ਜਹਾਨ ਨੂੰ ਗਿਆ ਉਹ ਵੀ ਨਿਰੋਗ ਔਰ ਖਾਸ ਕਰਕੇ ਅੱਜ ਇਨਾ ਮਤਲਬ ਕਿ ਪਿੰਡ ਵਾਸੀਆਂ ਨੇ ਉਹਨਾਂ ਨੂੰ ਵਿਦਾਈ ਦਿੱਤੀ ਹੈ ਖੁਸ਼ੀ ਨਾਲ ਸਰ ਇਹਦੇ ਮੈਂ ਡਾਕਟਰ ਹਾਂ ਕਿ ਮੈਨੂੰ ਲੱਗਦਾ ਵੀ ਹਜ ਤੱਕ ਦੇ ਗੋਲੀ ਲੈਣ ਵਿੱਚ ਆਏ ਹੋ ਅੱਛਾ ਤੁਰਦੇ ਫਿਰਦੇ ਹਾਸਮਕ ਚਿਹਰਾ ਕਿਸੇ ਨੂੰ ਖੁੱਤਤੋਸ ਹੋਆ ਫੇ ਜੋ ਵੀ ਆਉਂਦੇ ਆ ਪੁੱਤ ਮੇਰਾ ਧੀ ਸਾਰਿਆਂ ਨੂੰ ਵੱਡੇ ਆ ਸਾਰਿਆਂ ਨੂੰ ਕਦੇ ਵੀ ਆਏ ਜੋ ਉਹਨਾਂ ਤੇ ਬਹੁਤੇ ਕੋਈ ਸ਼ਿਕਰ ਨਹੀਂ ਆਈ ਪੁੱਤਰਾ ਧੀਆਂ ਬਾਰੇ ਹਾਲੇ ਕਿ ਪੁੱਤਰ ਤੁਰ ਗਏ ਫਿਰ ਵੀ ਕਹਿੰਦੇ ਜੋ ਮਾਲਕ ਦਾ ਰਾਜਾ ਹੈ ਬਾਕੀ ਮਾਸਟਰ ਜੀ ਨਿਦਾਨ ਦਿੱਤਾ ਤੁਹਾਨੂੰ ਪਈ ਸਾਰਾ ਕੁਝ ਵੀ ਐਦੋਂ ਮੈਂ ਤਾਂ ਕਹਿੰਦਾ ਵੀ ਪਤਾ ਨਹੀਂ ਵੀ ਐਨੀ ਜੇਕਰ ਸਾਡੇ ਏਰੀਆ ਦੇ ਵਿੱਚ ਐਨੀ ਕਿਤੇ ਸਾਨੂੰ ਅਗਾ ਆਪਣੀ ਅਜੇ ਜਿਹੜੀ ਜਨਰੇਸ਼ਨ ਹੈ ਇਹ ਨਸ਼ੇ ਪੱਤੇ ਤੋਂ ਬਚੇ ਅਸੀਂ ਗਿਣਦੇ ਹਾਂ ਸਾਡੇ ਪਿੰਡ 'ਚ ਇੱਕ ਦੋ ਅਪ੍ਰੀਸ਼ਨ ਜਿਹੜੇ ਪੁਰਾਣੇ ਅੱਜ ਤੱਕ ਬੈਠੇ ਐ ਅਗਾ ਸਾਰੇ ਅਸੀਂ ਜਿਹੜੀ ਯੰਗ ਜਨਰੇਸ਼ਨ ਹੈ ਨਸ਼ਿਆਂ ਵਿੱਚ ਪਾ ਕੇ ਪਤਾ ਨਹੀਂ ਕੀ ਬਣੇਗਾ ਅਗਾ ਤਾਂ ਐਨੀ ਸਮੇਂ 'ਚ ਤਾਂ ਵੈਸੇ ਹੀ ਐਨੀ ਹੁੰਮ ਨਹੀਂ ਜਾਏਗੀ ਨਾ ਨਾ ਜੀ ਸਰ ਕੁਝ ਨਹੀਂ ਰਿਹਾ ਕੁਝ ਨਹੀਂ ਰਿਹਾ ਬਸ ਹੀ ਹਾਂ ਬੋਨਸ ਬੋਨਸ ਜੀ ਹਰੇ ਅਜਕਲ ਮੈਂ ਕਹਾਂਗਾ ਬੱਚਿਆਂ ਨੂੰ ਇੱਕ ਦਿਆਂਗਾ ਬਜਾਅ ਬੱਚਿਆਂ ਨੂੰ ਕੁਰਕਰੀਆਂ ਵਗੈਰਾ ਤੋਂ ਬਚਾਓ ਕੁਰਕਰੇ ਜਿਹੜੇ ਵੀ ਆ ਪੈਕਟ ਵਾਲੀਆਂ ਚੀਜ਼ਾਂ ਨੇ ਇਹ ਨਾ ਖਾਣ ਦਿਓ ਚਾਹੇ ਕੋਈ ਆਪਣਾ ਰੀਅਲ ਜੂਸ ਨੇ ਜੋ ਵੀ ਹੈਗਾ ਹੈ ਮਨਮੋਹੀ ਦਾ ਖਾਣ ਪੀਣ ਦਾ ਸੀ ਸਾਦਾ ਮੈਂ ਕੋ ਸਾਦਾ ਬਿਲਕੁਲ ਸਾਦਾ ਆਮ ਘਰ ਦੀ ਰੋਟੀ ਇਹ ਤਾਂ ਪਹਿਲੇ ਚੱਕੀ ਤੇ ਪੀ ਕੇ ਚੱਲਦੀ ਸੀ ਚੱਕੀ ਵੀ ਆਟਾ ਵੀ ਘਰੇ ਬਣਾਉਂਦੇ ਐਨੀ ਤਾਕਤ ਹਾਂਜੀ ਆਟਾ ਵੀ ਘਰੇ ਦੁੱਧ ਘਰੇ ਰੜਕਣਾ ਇਹ ਤਾਂ ਮਦਾਨੀਆਂ ਵੀ ਨਹੀਂ ਲੈਂਦੇ ਐਨੇ ਸਖ ਤੇ ਇੰਨੇ ਕਰਨ ਤੇ ਬਾਅਦ ਜੋ ਇੰਨੀ ਉਮਰ ਮਿਲੀ ਹੈ ਉਹ ਹੀ ਰਾਜ ਸੀ ਨਾ ਉਹ ਹੀ ਰਾਜ ਸੀ ਜੋ ਪਾਕਿਸਤਾਨ ਤੋਂ ਚਲਦੇ ਆਏ ਆ ਉਹ ਹੀ ਰਾਜ ਮਾਲਕ ਦਇਆ ਕਰੇ ਸਾਰਿਆਂ ਨੂੰ ਦੇਵੇ ਕਬਾਇ ਤੇ ਇਹਦੀ ਸਮਤ ਬਣੇ ਸਾਰੇ ਲੋਕ ਇੰਨੀ ਉਮਰ ਭੋ ਕੇ ਜਾਣ ਨਸ਼ੇ ਪੱਤੇ ਤੋਂ ਬਚੋ ਸਾਰਿਆਂ ਨੂੰ ਕਹਿੰਨੇ ਆ ਵੀ ਨਸ਼ੇ ਪੱਤੇ ਤੋਂ ਬਚਿਓ ਸਾਰੀ ਜਨਰੇਸ਼ਨ ਨਸ਼ੇ ਪੱਤੇ ਤੋਂ ਬਚਿਓ